ਸੰਗਰੂਰ ਦੇ ਪਿੰਡ ਘਾਬਦਾਂ ਵਿਖੇ ਬਣੇ ਹੋਏ ਸਰਕਾਰੀ ਨਸ਼ਾ ਛੁਡਾਊ ਕੇਂਦਰ ਦੇ ਸਾਹਮਣੇ ਅਸੀਂ ਮੌਜੂਦ ਹਾਂ, ਜਿੱਥੇ ਕਿ ਅੱਠ ਮਰੀਜ਼ ਜਿਹੜੇ ਕਿ ਨਸ਼ਾ ਛੱਡਣ ਦੇ ਲਈ ਇੱਥੇ ਲਿਆਂਦੇ ਗਏ ਸੀ, ਉਹ ਇੱਥੋਂ ਫਰਾਰ ਹੋ ਗਏ ਨੇ। ਐਨਡੀਪੀਐਸ ਕੇਸ ਦੇ ਤਹਿਤ ਜੇਲ੍ਹਾਂ ਦੀ ਬਜਾਏ ਉਹਨਾਂ ਨੂੰ ਇੱਥੇ ਟਰਾਂਸਫਰ ਕੀਤਾ ਗਿਆ ਸੀ। ਇੱਕ ਪੁਲਿਸ ਕਰਮੀ ਦੇ ਉੱਪਰ ਅਤੇ ਇੱਕ ਨਰਸ ਦੇ ਉੱਪਰ ਰਾਤ ਨੂੰ ਖਾਣਾ ਖਾਣ ਵੇਲੇ ਹਮਲਾ ਕਰਕੇ ਉਹ ਇੱਥੋਂ ਫਰਾਰ ਹੋ ਗਏ। ਵੱਡੀ ਗੱਲ ਇਹ ਆ ਕਿ ਪਿਛਲੇ ਸਾਲ ਪੰਜ ਜਨਵਰੀ ਨੂੰ ਵੀ ਇਸੇ ਤਰੀਕੇ ਦੇ ਨਾਲ ਨੌਂ ਮਰੀਜ਼ ਰਾਤ ਨੂੰ ਖਾਣਾ ਖਾਂਦੇ ਹੋਏ ਇੱਥੋਂ ਫਰਾਰ ਹੋਏ ਸੀ। ਪਰ ਪੁਲਿਸ ਦੇ ਉੱਪਰ ਸਵਾਲੀਆ ਨਿਸ਼ਾਨ ਇਹ ਨੇ ਕਿ ਉਹਨਾਂ ਦੇ ਵੱਲੋਂ ਸੁਰੱਖਿਆ ਕਿਉਂ ਨਹੀਂ ਵਧਾਈ ਜਾਂਦੀ, ਕਿਉਂ ਜਦੋਂ ਬਾਰ-ਬਾਰ ਇਦਾਂ ਦੇ ਹਾਦਸੇ ਹੁੰਦੇ ਨੇ ਤਾਂ ਉਸ ਤੋਂ ਬਾਅਦ ਜਾ ਕੇ ਜਿਹੜੀ ਸੁਰੱਖਿਆ ਕਿਉਂ ਨਹੀਂ ਵਧਾਈ ਜਾਂਦੀ। ਹੁਣ ਵੱਡੀ ਗੱਲ ਇਹ ਆ ਕਿ ਪੁਲਿਸ ਜਗ੍ਹਾ ਜਗ੍ਹਾ ਛਾਪੇਮਾਰੀ ਕਰ ਰਹੀ ਆ, ਜਗ੍ਹਾ ਜਗ੍ਹਾ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਪਰ ਫਿਲਹਾਲ ਅੱਠ ਮਰੀਜ਼ ਨੇ ਜਿਹੜੇ ਪੁਲਿਸ ਦੇ ਉੱਪਰ ਹਮਲਾ ਕਰਕੇ ਇੱਥੋਂ ਫਰਾਰ ਹੋ ਗਏ ਨੇ।
ਮੇਰੀ ਘਾਬ ਦਾ ਕੇਂਦਰ ਡਿਊਟੀ ਹੈ ਜੀ ਸੰਗਰੂਰ।
ਜੀ।
ਉੱਥੇ ਉਸ ਟਾਈਮ ਜੀ ਰੋਟੀ ਦਾ ਟਾਈਮ ਸੀ, ਜਦੋਂ ਬੰਦੇ ਦਵਾਈ ਦਿੰਦੇ ਨੇ, ਇਹਨਾਂ ਦਾ ਨਰਸ ਅੰਦਰ ਸੀ। ਨਰਸ ਨੇ ਜਦੋਂ ਦਵਾਈ ਦੇ ਕੇ ਪਿੱਛੇ ਮੁੜਨ ਲੱਗਿਆ, ਨਰਸ ਨੂੰ ਧੱਕਾ ਦੇ ਕੇ ਸਾਰਾ ਉਹ ਗੇਟ ਖੋਲ ਕੇ ਬੰਦਾ ਬਾ- ਅੰਦਰ ਬਾਹਰ ਨਿਕਲਦਾ ਜੀ, ਉਧਰੋਂ ਪਰ ਨਰਸ ਦੇ ਸਿਰ 'ਚ ਵੀ ਮਾਰ ਗਏ ਉਹ। ਉਹ ਤੋਂ ਬਾਅਦ ਇੱਕਦਮ ਮੇਰੇ ਕੰਨੀ ਆਏ ਤੇ ਐਂ ਕਰ ਗਰਦਨ ਨੂੰ ਦੱਬਿਆ ਉਹਨਾਂ ਨੇ ਤੇ ਨਾਲ ਦੇ ਨਾਲ ਮੈਂ ਗਿਰਿਆ, ਮੇਰੇ ਪੈਰ ਇੱਥੇ ਵੀ ਮੈਨੂੰ ਤਾਂ ਇੰਨਾ ਪਤਾ ਲੱਗਿਆ ਵੀ ਮੇਰੇ ਗਰਦਨ ਘੁੱਟੀ ਆ, ਤੇ ਮੈਨੂੰ ਨਹੀਂ ਪਤਾ ਲੱਗਿਆ ਵੀ ਜਦੋਂ ਮੈਂ ਕੰਧ ਨਾਲ ਮੈਂ ਥੱਲੇ ਗਿਰ ਗਿਆ।
ਜੀ।
ਇਹਨਾਂ ਨੂੰ ਬਾਅਦ ਚ ਮੈਨੂੰ ਦੱਸਿਆ ਵੀ ਤੂੰ ਗਿਰ ਗਿਆ। ਉਹ ਤੋਂ ਬਾਅਦ ਮੇਰੇ ਉਰੇ ਵੀ ਸੱਟ ਵੱਜੀ ਹੈ ਸਾਈਡ ਤੇ ਜੀ, ਖੱਬੀ ਖੱਬੀ ਲੱਤ ਤੇ ਜੀ।
ਅੱਛਾ ਜੀ।
ਉਹ ਦਿਖਾਤਾ ਮੈਡਮ ਜੀ। ਉਹ ਉਹ ਲੱਗ ਹਜੂਮ ਹੀ ਲੱਗਿਆ ਮੈਨੂੰ ਤਾਂ ਜੀ, ਹੈਗੇ ਬੰਦੇ ਤਾਂ ਭੱਜਣੇ ਤਾਂ ਬਹੁਤ ਸੀ, ਪਰ ਇਹਨਾਂ ਨੇ ਹਿੰਮਤ ਕਰਕੇ ਰੋਕ ਲਿਆ।
ਕਿੰਨੇ ਬੰਦੇ ਸੀਗੇ ਜਿਹੜੇ ਉੱਥੇ ਉਹ?
ਜਿਹੜੇ ਪਿੱਛੇ ਅੱਠ ਬੰਦੇ ਭੱਜੇ ਨੇ ਜੀ ਉਹ।
ਕਿੰਨੇ ਭੱਜੇ ਨੇ ਜੀ ਹੁਣ? ਅੱਠ ਬੰਦੇ ਭੱਜ ਗਏ ਹੈ।
ਹਾਂਜੀ ਹਾਂ, ਉਹ ਉਹ ਆਪਣੇ ਬਾਕੀ ਉਹਨਾਂ ਸਾਰੇ ਪਿੰਡਾਂ ਦੇ ਹੀ ਨੇ ਜੀ, ਕੋਈ ਆਲੇ ਦੁਆਲੇ ਸੰਗਰੂਰ ਦੇ, ਕੋਈ ਐਨਡੀਪੀਐਸ ਵਾਲੇ ਨੇ, ਦੂਜੇ ਵੀ ਨੇ ਜੀ, ਆਮ ਵਾਲੇ ਵੀ ਨੇ ਜੀ।
ਕਿੱਥੋਂ ਦੇ ਨੇ, ਕੁਝ ਪਤਾ ਤੁਹਾਨੂੰ ਕੌਣ? ਅੱਛਾ ਜੀ, ਕੋਈ ਇਹਨਾਂ 'ਚ?
ਇੱਕ ਸਰ ਮੇਰੀ ਰਿਕੁਐਸਟ ਹੈ ਜੀ, ਜਿਹੜੇ ਐਨਡੀਪੀਐਸ ਵਾਲੇ ਨੇ ਉਹ ਆਮ ਬੰਦਿਆਂ ਨੂੰ ਖਰਾਬ ਕਰ ਰਹੇ ਨੇ।
ਜੀ। ਜੀ।
ਉਹ ਉਹਨਾਂ ਕਹਿੰਦਾ ਦੂਜਿਆਂ ਨੂੰ ਵੀ ਭਜਾਉਣ ਚ ਉਹਨਾਂ ਦਾ ਹੱਥ ਆ ਜੀ।
ਅੱਛਾ ਜੀ, ਠੀਕ ਹੈ ਜੀ। ਤੇ ਫਿਰ ਤੁਹਾਡੇ ਹੁਣ ਕਿੰਨੀਆਂ ਕੁ ਸੱਟਾਂ, ਕੀ ਕੁਝ ਮਾਰਿਆ ਉਹਨਾਂ ਨੇ, ਕੀ ਹੋਇਆ?
ਮੈਂ ਮੈਂ ਤਾਂ ਸਮਝੋ ਬੇਹੋਸ਼ ਹੋ ਗਿਆ ਜਾਂ ਗਰਦਨ ਤੇ ਆ ਦੇਖੋ ਤੁਸੀਂ ਆ ਉਰੇ ਸਾਰਾ ਜੋ ਕੋਈ ਗਰਦਨ ਹੀ ਕੁੱਟਤੀ ਤੇ ਆਹ ਚੀਜ਼ ਉਹਨੂੰ ਕਹਿੰਦੇ ਨੇ ਮੇਰੇ ਪੈਰ ਤੇ, ਮੈਨੂੰ ਤਾਂ ਮੈਂ ਗਿਰਿਆ ਹੀ, ਮੈਨੂੰ ਨਹੀਂ ਪਤਾ ਲੱਗਿਆ ਵੀ ਇੱਕੋ ਦਮ ਕੀ, ਜਿਵੇਂ ਇੱਕੋ ਦਮ ਅਚ- ਕੋਈ ਚੀਜ਼ ਅਚਾਨਕ ਗਰਦਨ ਦੱਬ ਕੇ ਵੀ ਮਾਰਨਾ ਹੀ ਹੁੰਦਾ ਤੇ ਉਹਦਾ ਨਸ਼ੇੜੀ ਨੇ ਜੀ। ਉਹਨਾਂ ਦਾ ਕੋਈ ਉਹਨਾਂ ਜਿਹੜੇ ਆਪਣੇ ਮਾਪੇ ਦੇ ਨਹੀਂ ਬਣ ਬਣ ਸਕੇ, ਉਹ ਕਿਸੇ ਦੇ ਕੀ ਬਣਨਗੇ ਜੀ? ਮੈਂ ਤਾਂ ਇਹੀ ਗੱਲ ਕਹਿ ਸਕਦਾ।
ਠੀਕ ਹੈ ਜੀ।